100% imported slipper.
Okay ਵੀਰੇ।
ਇੰਪੋਰਟਡ ਸਲੀਪਰ ਜਿਹੜਾ ਭਾਜੀ ਚਾਈਨੀਜ਼ ਵਾਲਾ ਆਂਦਾ, ਇਹਦਾ ਰੇਟ ਬਾਜ਼ਾਰ ਦੇ ਵਿੱਚ ਤੁਹਾਨੂੰ ਮੋਸਟਲੀ 90% ਦੁਕਾਨਦਾਰ 300 350 ਦੀ ਰੇਂਜ ਦਿੰਦੇ ਆ।
ਹਾਂ। ਹਾਂਜੀ।
ਘੱਟ ਤੋਂ ਘੱਟ ਵਾਕਫ ਵੀ ਹੋਵੇ, ਆਪਾਂ ਤੁਹਾਨੂੰ ਸਿਰਫ 200 ਰੁਪਏ ਰੇਂਜ ਦੇਣਾ।
ਓਕੇ।
ਨਾਈਕੀ ਏਅਰ ਦਾ ਮਾਡਲ ਕੀ ਹੁੰਦੇ ਆ ਭਰਾ ਮੇਰੇ, ਅਸੀਂ ਭਾਜੀ ਵਾਈਟ ਪਾਉਣਾ ਹੈ, ਠੀਕ ਹੈ ਜੀ। ਮੇਰੇ ਵਾਈਟ ਪਾਉਣ ਵਾਲੇ ਭਰਾਵਾਂ ਲਈ ਕਲਰ ਚੈੱਕ ਆਊਟ ਕਰੋ ਬਾਈ, ਬਹੁਤ ਸੋਹਣੀ ਕੁਆਲਿਟੀ ਈਵਾ ਦੇ ਵਿੱਚ। ਔਰ ਮੇਨ ਚੀਜ਼ ਹੈ ਕੰਫਰਟੇਬਲ ਹੈ, ਜਿੰਨਾ ਮਰਜ਼ੀ ਰੈਗੂਲਰ ਪਾਓ, ਕਿਉਂਕਿ ਬ੍ਰਾਂਡਡ ਪੀਸ ਆ ਗਿਆ, ਕੰਫਰਟ ਦਾ ਆਣਾ ਹੀ ਆਣਾ।
ਹਾਂ, ਇਹ ਤਾਂ ਗੱਲ ਹੈ ਵੀਰੇ।
ਔਰ ਪ੍ਰੋਪਰ ਤੁਸੀਂ ਦੇਖੋ, ਪ੍ਰੋਪਰ ਬ੍ਰਾਂਡਿੰਗ ਹੈ, ਪ੍ਰੋਪਰ ਬ੍ਰਾਂਡਿੰਗ ਇੱਥੇ ਹੋਈ ਹੋਈ ਹੈ।
ਹਾਂ।
ਜੈਨੂਅਨ ਪੀਸ 300 ਰੁਪਏ ਰੇਂਜ ਦੇ ਵਿੱਚ। ਜਿਵੇਂ ਹੁਣ ਗਰਮੀਆਂ ਆ ਗਈਆਂ, ਭਰਾਵਾਂ ਨੇ ਰੈਗੂਲਰ ਜਿਹੜੇ ਆਫਿਸ ਪਾਉਂਦੇ, ਜਿਨ੍ਹਾਂ ਨੇ ਬਾਹਰ ਅੰਦਰ ਪਾਣਾ, ਉਹਨਾਂ ਵਾਸਤੇ ਸ਼ੂਜ਼ ਭਾਜੀ।
ਹੂੰ।
ਕੁਆਲਿਟੀ ਚੈੱਕ ਕਰੋ।
ਓਕੇ।
ਹੁਣ ਇਹਦੇ 'ਚ ਕੀ ਹੈ, ਆ ਕ੍ਰਿਸਟਲ ਸੋਲ ਆ ਸਾਰੇ।
ਓਕੇ ਵੀਰੇ।
ਇਹਦੇ 'ਚ ਕੀ ਹੁੰਦਾ, ਪੰਪ ਹੁੰਦਾ ਭਾਜੀ, ਆ ਦੇਖੋ।
ਹਾਂਜੀ।
ਰੇਟ ਸਿਰਫ 400 ਰੁਪਏ ਹੋਣਾ।
ਹੂੰ।
ਔਰ ਗਰਮੀਆਂ ਵਾਸਤੇ ਤੋਹਫਾ ਹੈ ਭਰਾਵਾਂ ਲਈ, ਸਿਰਫ 350 ਹੀ ਰੇਂਜ ਦੇ ਵਿੱਚ, ਲਾਈਟ weight, ਸਿਰਫ 350 ਰੁਪਏ ਦਾ।
350 ਦਾ?
ਓਨਾ ਹੀ ਕੰਫਰਟੇਬਲ ਵੀਰੇ, ਓਨਾ ਹੀ ਡਿਊਰੇਬਲ, ਸਿਰਫ 350 ਰੁਪਏ ਰੇਂਜ ਦੇ ਵਿੱਚ ਦੇਣਾ ਆਪਾਂ ਤੁਹਾਨੂੰ।
ਜਾਂਦਾ ਤਾਂ ਨਹੀਂ ਕਿਤੇ?
ਭਾਜੀ ਗਾਹਕ ਜਿੱਥੇ ਚੱਲੂਗਾ ਨਾਲ ਨਾਲ ਚੱਲੂਗਾ, ਖਹਿੜਾ ਨਹੀਂ ਛੱਡਦਾ ਨਾ।
ਉਹ ਤਾਂ ਜਾਣਾ ਹੀ ਜਾਣਾ, ਖੜਾ ਨਹੀਂ ਛੱਡਦਾ।
350 ਵਸੂਲ ਕਰਕੇ ਜਾਊਗਾ। ਈਵਨ ਇਹ 350 ਦਾ ਬੂਟ ਤੁਹਾਡੇ 1000 ਰੁਪਏ ਜਿੰਨਾ ਹੰਡ ਕੇ ਜਾਊਗਾ ਸ਼ੂਜ਼। ਹੁਣ ਇਹਦੀ ਖਾਸੀਅਤ ਬਾਈ, ਸ਼ੂਜ਼ ਬਾਜ਼ਾਰੋਂ ਵੀ ਮਿਲਦਾ, ਹਰ ਕੋਈ ਭਰਾ ਵੇਚ ਰਿਹਾ। ਹੁਣ ਸਾਡੇ ਕੋਲ ਗਾਹਕ ਅਗਰ ਲੈਣ ਆਊਗਾ ਤਾਂ ਫਾਇਦਾ ਕੀ ਦੇਵਾਂਗੇ? ਪਹਿਲਾਂ ਦੇਵਾਂਗੇ ਮੈਮਰੀ ਫੋਮ ਪਤਾਵਾ, ਜਿਹੜਾ ਪਸੀਨਾ ਆਊਗਾ ਪਸੀਨਾ ਅੰਦਰ ਫੀਲ ਨਹੀਂ ਹੋਊਗਾ, ਸਾਰਾ ਐਬਜ਼ਰਬ ਹੋ ਜਾਊਗਾ। ਦੂਜੀ ਚੀਜ਼, ਥੱਲੇ ਪੰਪ ਲੱਗਾ ਹੋਇਆ, ਜਿੰਨਾ ਮਰਜ਼ੀ ਰੈਗੂਲਰ ਪਾਓ ਇਹਨੂੰ।
ਓਕੇ ਵੀਰੇ।
ਹੁਣ ਤੀਜੀ ਚੀਜ਼, ਫਲੈਕਸੀਬਿਲਿਟੀ ਪੂਰੀ ਹੈ ਸ਼ੂ ਦੇ ਵਿੱਚ।
ਕਿੰਨੇ ਦਾ ਇਹ?
ਸਿਰਫ 500 ਰੁਪਏ ਰੇਂਜ ਦੇ ਵਿੱਚ। ਮੈਚਿੰਗ ਚੈੱਕ ਆਊਟ ਕਰੋ, ਬਹੁਤ ਸੋਹਣੀ ਮੈਚਿੰਗ ਤਿਆਰ ਕਰ, ਪਸੰਦ ਆ ਸ਼ੇਡ ਇਹ।
ਬਹੁਤ ਸੋਹਣਾ ਪੀਸ ਹੈ ਜੀ, ਸਭ ਤੋਂ ਸੋਹਣਾ ਪੀਸ ਹੈ, ਸੋਹਣਾ।
ਹਾਂ, ਡਾਰਕ ਕਿਹੜੀ ਹੈ ਵਧੀਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜੇ ਹਾਂ, ਚੌੜੇ ਬਾਜ਼ਾਰ ਮੁਗਲ ਆਜ਼ਮ ਵਾਲਿਆਂ ਦੇ। ਤੇ ਅੱਜ ਤੁਹਾਨੂੰ ਉਹਨਾਂ ਹੋਰ ਬੂਟ ਜੁੱਤੀਆਂ ਬਹੁਤ ਘੱਟ ਰੇਟਾਂ ਤੇ ਵਧੀਆ ਵਿੱਚ ਹੋਊ, ਪੂਰੇ ਗਾਰੰਟੀ ਨਾਲ। ਆਹ ਵੀਡੀਓ ਨਾਲ ਬਣੇ ਰਹੋ ਜੀ। ਹਾਂਜੀ ਵੀਰੇ, ਕੀ ਹਾਲ ਚਾਲ ਆ?
ਬਹੁਤ ਵਧੀਆ ਭਾਜੀ, ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਕੀ ਲਿਆ ਦਿਖਾਇਆ ਫਿਰ ਅੱਜ ਨਵਾਂ ਕੀ ਲੈ ਕੇ ਆਏ ਹੋ?
ਬਹੁਤ ਕੁਝ ਲੈ ਕੇ ਆਏ ਆ। ਸ਼ੁਰੂ ਆਪਾਂ ਕਰਾਂਗੇ ਚੱਪਲਾਂ ਤੋਂ, ਕਿਉਂਕਿ ਗਰਮੀਆਂ ਆ ਗਈਆਂ, ਚੱਪਲਾਂ ਮੇਰੇ ਭਰਾਵਾਂ ਨੇ ਪਾਣੀਆਂ ਪਾਣੀਆਂ, ਅਸੀਂ ਰੱਜ ਕੇ ਚੱਪਲਾਂ ਦੇਣੀਆਂ ਭਰਾਵਾਂ ਨੂੰ ਇਸ ਵਾਰ। ਆ ਲਓ ਭਾਜੀ, air the imported slipper, made in China, 100% imported slipper.
Okay ਵੀਰੇ।
Imported slipper ਜਿਹੜਾ ਭਾਜੀ ਚਾਈਨੀਜ਼ ਵਾਲਾ ਆਂਦਾ, ਇਹਦਾ ਰੇਟ ਬਾਜ਼ਾਰ ਦੇ ਵਿੱਚ ਤੁਹਾਨੂੰ ਮੋਸਟਲੀ 90% ਦੁਕਾਨਦਾਰ 300 350 ਦੀ ਰੇਂਜ ਦਿੰਦੇ ਆ।
ਹਾਂ। ਹਾਂਜੀ।
ਘੱਟ ਤੋਂ ਘੱਟ ਵਾਕਫ ਵੀ ਹੋਵੇ, ਆਪਾਂ ਤੁਹਾਨੂੰ ਸਿਰਫ 200 ਰੁਪਏ ਰੇਂਜ ਦੇਣਾ।
ਓਕੇ।
ਨਾਈਕੀ ਏਅਰ ਦਾ ਮਾਡਲ, ਸਾਈਜ਼ ਸਾਰੇ ਮਿਲਣਗੇ 6, 7, 8, 9, 10।
ਓਕੇ ਵੀਰੇ।
ਇਹਦੇ ਬਾਅਦ ਤੁਹਾਨੂੰ ਇਹਦੇ ਵਿੱਚ ਆਪਾਂ ਕਲਰ ਦਵਾਂਗੇ ਭਾਜੀ। ਮੈਚਿੰਗ ਬਹੁਤ ਸੋਹਣੀ ਮੈਚਿੰਗ ਆਈ ਹੋਈ ਹੈ, ਮਜ਼ੇਦਾਰ ਮੈਚਿੰਗ ਹੈ। ਔਰ ਭਾਜੀ weight ਨਹੀਂ ਹੈਗਾ ਸਲੀਪਰ ਦਾ, ਮੇਨ ਚੀਜ਼ ਓਨਾ ਹੀ ਸੌਫਟ ਹੈ, ਕੰਫਰਟੇਬਲ ਹੈ।
ਓਕੇ ਵੀਰੇ।
ਜਿੰਨਾ ਮਰਜ਼ੀ ਤੁਸੀਂ ਰੈਗੂਲਰ ਪਾਓ, ਨਾ ਉਖੜਨਾ ਨਾ ਕਰੈਕ ਹੋਣਾ। ਸਿਰਫ ਔਰ ਸਿਰਫ 200 ਰੁਪਏ ਰੇਂਜ ਦੇ ਵਿੱਚ ਏਅਰ ਦਾ genuine slipper, made in China, imported ਵਾਲਾ।
okay ਵੀਰੇ।
ਇਹਦੇ ਬਾਅਦ ਤੁਹਾਨੂੰ ਆਪਾਂ ਦਵਾਂਗੇ ਭਾਜੀ ਫਸਟ ਕਾਪੀ ਵਾਲਾ ਸਲੀਪਰ।
ਠੀਕ ਹੈ ਜੀ।
ਬ੍ਰਾਂਡ ਸਾਰੇ ਭਰਾਵਾਂ ਨੂੰ ਪਤਾ ਕਿਹੜਾ, MRP ਆ ਪੀਸ ਦੇ ਉੱਤੇ ਭਾਜੀ ਇੱਕ ਵਾਰੀ ਦਿਖਾਉਂਦੇ ਆਪਾਂ।
ਹਾਂਜੀ।
2499 ਰੁਪਏ, 1999 ਤੇ 2499 ਰੁਪਏ MRP ਦਾ ਸਲੀਪਰ ਆ ਇਹ। ਸਲੀਪਰ ਬਹੁਤ ਸੋਹਣੀ ਕੁਆਲਿਟੀ ਦਾ, ਜੈਨੂਅਨ ਪੀਸ ਆ ਪ੍ਰੋਪਰ। ਆ ਦੇਖੋ ਕਾਗਜ਼ ਲੱਗਿਆ ਹੋਇਆ ਬ੍ਰਾਂਡ ਦਾ। ਹੁਣ ਕੁਆਲਿਟੀ ਚੈੱਕ ਕਰਾਉਣੇ ਆ ਬਾਈ ਆਪਾਂ, ਮੇਨ ਹੈ ਕੁਆਲਿਟੀ ਇਹਦੀ।
ਪ੍ਰੋਪਰ ਜੈਨੂਅਨ ਪੀਸ, ਬ੍ਰਾਂਡਿੰਗ ਦੇ ਨਾਲ।
ਬਹੁਤ ਸੋਹਣਾ ਪੀਸ ਹੈ ਵੀਰੇ।
ਰੇਟ ਕੋਈ 500 ਨਹੀਂ, ਕੋਈ 600 ਨਹੀਂ, ਸਿਰਫ ਔਰ ਸਿਰਫ 300 ਰੁਪਏ ਰੇਂਜ ਦੇ ਵਿੱਚ।
300 ਚ?
300 ਰੁਪਏ ਰੇਂਜ ਦੇ ਵਿੱਚ ਸਾਈਜ਼ ਸਾਰੇ ਮਿਲਣਗੇ 6, 7, 8, 9, 10, 11। ਭਰਾ ਮੇਰੇ 11 ਨੰਬਰ ਵਾਲੇ ਵੀ ਇਸ ਵਾਰ ਆਣ, 11 ਨੰਬਰ ਵਾਲੇ ਭਰਾਵਾਂ ਲਈ ਵੀ ਸਲੀਪਰ ਅਸੀਂ ਲਿਆਂਦਾ AMG Mercedes ਵਾਲਾ।
ਓਕੇ ਵੀਰੇ। ਓਕੇ ਬਾਈ।
ਇਹ ਤੋਂ ਬਾਅਦ ਇਹਦੇ ਵਿੱਚ ਕਲਰ, ਹੁਣ ਕਈ ਮੇਰੇ ਵਰਗੇ ਹੁੰਦੇ ਆ ਭਰਾ ਮੇਰੇ, ਅਸੀਂ ਭਾਜੀ ਵਾਈਟ ਪਾਉਣਾ ਹੈ, ਠੀਕ ਹੈ ਜੀ, ਮੇਰੇ ਵਾਈਟ ਪਾਉਣ ਵਾਲੇ ਭਰਾਵਾਂ ਲਈ ਕਲਰ ਚੈੱਕ ਆਊਟ ਕਰੋ ਬਾਈ। ਬਹੁਤ ਸੋਹਣੀ ਕੁਆਲਿਟੀ ਈਵਾ ਦੇ ਵਿੱਚ, ਔਰ ਮੇਨ ਚੀਜ਼ ਹੈ ਕੰਫਰਟੇਬਲ ਹੈ, ਜਿੰਨਾ ਮਰਜ਼ੀ ਰੈਗੂਲਰ ਪਾਓ, ਕਿਉਂਕਿ ਬ੍ਰਾਂਡਡ ਪੀਸ ਆ ਗਿਆ, ਕੰਫਰਟ ਦਾ ਆਣਾ ਹੀ ਆਣਾ।
ਹਾਂ, ਇਹ ਤਾਂ ਗੱਲ ਹੈ ਵੀਰੇ।
ਔਰ ਪ੍ਰੋਪਰ ਤੁਸੀਂ ਦੇਖੋ ਪ੍ਰੋਪਰ ਬ੍ਰਾਂਡਿੰਗ ਹੈ, ਪ੍ਰੋਪਰ ਬ੍ਰਾਂਡਿੰਗ ਇੱਥੇ ਹੋਈ ਹੋਈ ਹੈ।
ਹਾਂ।
ਜੈਨੂਅਨ ਪੀਸ 300 ਰੁਪਏ ਰੇਂਜ ਦੇ ਵਿੱਚ।
ਓਕੇ ਬਾਈ।
ਇਹ ਤੋਂ ਬਾਅਦ ਆਪਾਂ ਚੱਲਾਂਗੇ ਭਾਜੀ ਸ਼ੂਜ਼ ਵਾਲੀ ਕੈਟਾਗਰੀ ਦੇ ਵਿੱਚ।
ਠੀਕ ਹੈ ਵੀਰੇ।
ਹਲੋ, ਜਿਵੇਂ ਹੁਣ ਗਰਮੀਆਂ ਆ ਗਈਆਂ, ਭਰਾਵਾਂ ਨੇ ਰੈਗੂਲਰ ਜਿਹੜੇ ਆਫਿਸ ਪਾਉਂਦੇ, ਜਿਨ੍ਹਾਂ ਨੇ ਬਾਹਰ ਅੰਦਰ ਪਾਣਾ, ਉਹਨਾਂ ਵਾਸਤੇ ਸ਼ੂਜ਼ ਭਾਜੀ।
ਹੂੰ।
ਕੁਆਲਿਟੀ ਚੈੱਕ ਕਰੋ।
ਓਕੇ।
ਹੁਣ ਇਹਦੇ 'ਚ ਕੀ ਹੈ, ਆ ਕ੍ਰਿਸਟਲ ਸੋਲ ਆ ਸਾਰੇ।
ਓਕੇ ਵੀਰੇ।
ਇਹਦੇ 'ਚ ਕੀ ਹੁੰਦਾ, ਪੰਪ ਹੁੰਦਾ ਭਾਜੀ, ਆ ਦੇਖੋ।
ਹਾਂਜੀ।
ਰੇਟ ਸਿਰਫ 400 ਰੁਪਏ ਹੋਣਾ, ਸਿਰਫ 400 ਰੁਪਏ।
ਸਿਰਫ?
ਸਾਈਜ਼ 6, 7, 8, 9, 10, ਸਾਰੇ ਸਾਈਜ਼ 400 ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ। ਠੀਕ ਹੈ ਵੀਰੇ।
ਹੁਣ ਭਾਜੀ ਇਸ ਵਾਰ ਆਪਾਂ ਨਵਾਂ ਸੱਪ ਕੱਢਿਆ ਸਕੈਚਰ ਦੇ ਵਿੱਚ, ਬਹੁਤ ਸੋਹਣੀ ਕੁਆਲਿਟੀ ਦੇ ਵਿੱਚ ਬੂਟ ਤੁਹਾਡੇ ਲਈ ਤਿਆਰ ਕਰਾਇਆ। ਕੁਆਲਿਟੀ ਦਿਖਾਓ, ਦੇਖਦੇ ਆ, ਦਿਖਾਉਂਦੇ ਆ ਪਹਿਲਾਂ ਤੁਹਾਨੂੰ ਆਪਣੀ। ਹਲੋ ਭਾਜੀ,
ਹੂੰ।
ਔਰ ਗਰਮੀਆਂ ਵਾਸਤੇ ਤੋਹਫਾ ਹੈ ਭਰਾਵਾਂ ਲਈ, ਸਿਰਫ 350 ਹੀ ਰੇਂਜ ਦੇ ਵਿੱਚ, ਲਾਈਟ weight, ਸਿਰਫ 350 ਰੁਪਏ ਦਾ, ਓਨਾ ਹੀ ਕੰਫਰਟੇਬਲ ਵੀਰੇ, ਓਨਾ ਹੀ ਡਿਊਰੇਬਲ, ਸਿਰਫ 350 ਰੁਪਏ ਰੇਂਜ ਦੇ ਵਿੱਚ ਦੇਣਾ ਆਪਾਂ ਤੁਹਾਨੂੰ।
350 ਦਾ? ਜਾਂਦਾ ਤਾਂ ਨਹੀਂ ਕਿਤੇ?
ਭਾਜੀ ਗਾਹਕ ਜਿੱਥੇ ਚੱਲੂਗਾ ਨਾਲ ਨਾਲ ਚੱਲੂਗਾ, ਖਹਿੜਾ ਨਹੀਂ ਛੱਡਦਾ ਨਾ।
ਉਹ ਤਾਂ ਜਾਣਾ ਹੀ ਜਾਣਾ, ਖੜਾ ਨਹੀਂ ਛੱਡਦਾ।
350 ਵਸੂਲ ਕਰਕੇ ਜਾਊਗਾ। ਈਵਨ ਇਹ 350 ਦਾ ਬੂਟ ਤੁਹਾਡੇ 1000 ਰੁਪਏ ਜਿੰਨਾ ਹੰਡ ਕੇ ਜਾਊਗਾ ਸ਼ੂਜ਼ ਇਹ।
ਓਕੇ ਵੀਰੇ।
ਸਿਰਫ 350 ਹੀ ਰੇਂਜ, ਸਾਈਜ਼ 6, 7, 8, 9, 10, 11, 12।
ਓਕੇ ਵੀਰੇ।
ਠੀਕ ਹੈ ਜੀ, ਪੂਰੇ ਸਾਈਜ਼ ਦੇ ਦਿੱਤਾ ਤੁਹਾਨੂੰ, ਕਿੱਟ ਪੂਰੇ ਕਲਰ ਦੀ ਬਣਵਾਤੀ ਆ। ਬਲੂ ਕਲਰ ਪਾਉਣ ਵਾਲੇ ਭਰਾ ਮੇਰੇ ਬਲੂ ਕਲਰ ਮੰਗਾ ਲੈਣ, ਮੇਰੇ ਬਲੈਕ ਕਲਰ ਦੇ ਸ਼ੌਕੀਨ ਭਰਾ ਬਲੈਕ ਕਲਰ ਦਾ ਸਕੈਚਰ ਮੰਗਾ ਲੈਣ। ਸਿਰਫ 350 ਰੁਪਏ ਰੇਂਜ ਮਿਲੂਗਾ ਆਪਣੇ ਕੋਲ।
ਓਕੇ। ਠੀਕ ਹੈ ਵੀਰੇ।
ਦੁਕਾਨ ਤੇ ਵੀ ਆਉਂਗੇ ਉਦੋਂ ਵੀ ਇਹੀ ਰੇਟ ਆਪਾਂ ਦੇਵਾਂਗੇ। ਇਹ ਤੋਂ ਬਾਅਦ ਭਾਜੀ ਆਪਾਂ ਤੁਹਾਨੂੰ ਦੇਣਾ ਜੰਪ ਸੋਲ ਦੀ item, brand super premium brand ਹੈ ਐਸਿਕਸ।
ਓਕੇ ਵੀਰੇ।
ਠੀਕ ਹੈ ਜੀ, ਹੁਣ ਇਹਦੀ ਖਾਸੀਅਤ ਬਾਈ, ਸ਼ੂਜ਼ ਬਾਜ਼ਾਰੋਂ ਵੀ ਮਿਲਦਾ, ਹਰ ਕੋਈ ਭਰਾ ਵੇਚ ਰਿਹਾ। ਹੁਣ ਸਾਡੇ ਕੋਲ ਗਾਹਕ ਅਗਰ ਲੈਣ ਆਊਗਾ ਤਾਂ ਫਾਇਦਾ ਕੀ ਦੇਵਾਂਗੇ? ਪਹਿਲਾਂ ਦੇਵਾਂਗੇ ਮੈਮਰੀ ਫੋਮ ਪਤਾਵਾ, ਜਿਹੜਾ ਪਸੀਨਾ ਆਊਗਾ ਪਸੀਨਾ ਅੰਦਰ ਫੀਲ ਨਹੀਂ ਹੋਊਗਾ, ਸਾਰਾ ਐਬਜ਼ਰਵ ਹੋ ਜਾਊਗਾ। ਦੂਜੀ ਚੀਜ਼ ਥੱਲੇ ਪੰਪ ਲੱਗਾ ਹੋਇਆ, ਜਿੰਨਾ ਮਰਜ਼ੀ ਰੈਗੂਲਰ ਪਾਓ ਇਹਨੂੰ।
ਓਕੇ ਵੀਰੇ।
ਹੁਣ ਤੀਜੀ ਚੀਜ਼ ਫਲੈਕਸੀਬਿਲਿਟੀ ਪੂਰੀ ਹੈ ਸ਼ੂ ਦੇ ਵਿੱਚ, ਸਿਰਫ 500 ਰੁਪਏ ਰੇਂਜ ਦੇ ਵਿੱਚ।
ਕਿੰਨੇ ਦਾ ਇਹ? ਓਕੇ ਬਾਈ।
ਕਲਰ ਭਰ ਭਰ ਕੇ ਕਲਰ ਤੁਹਾਡੇ ਲਈ ਲਿਆਂਦੇ, ਕਲਰ ਦੇਖਦੇ ਚੱਲੋ। ਇੱਕ ਆਹ ਕਲਰ ਤੁਹਾਡੇ ਲਈ ਭਾਜੀ, ਇੱਕ ਆਹ ਲਓ ਸਕਾਈ ਦੇ ਨਾਲ ਪੈਰਟ ਦੀ ਬਹੁਤ ਸੋਹਣੀ ਮੈਚਿੰਗ ਹੋਣ ਵਾਲੀ ਹੈ। ਮੈਚਿੰਗ ਚੈੱਕ ਆਊਟ ਕਰੋ, ਬਹੁਤ ਸੋਹਣੀ ਮੈਚਿੰਗ ਤਿਆਰ ਕਰਾਈ ਹੈ ਭਰਾਵਾਂ ਲਈ ਅਸੀਂ।
ਬਹੁਤ ਸੋਹਣਾ ਪੀਸ ਹੈ ਜੀ।
ਇਹ ਤੋਂ ਬਾਅਦ ਆਪਾਂ ਤੁਹਾਨੂੰ ਦਵਾਂਗੇ ਇਹਦੇ ਵਿੱਚ ਮਹਿੰਦੀ ਕਲਰ, ਗ੍ਰੀਨਿਸ਼ ਟੋਨ ਕਹਿ ਸਕਦੇ ਹਾਂ, ਲਾਈਟ ਗ੍ਰੀਨ ਕਹਿ ਸਕਦੇ ਹਾਂ, ਮਹਿੰਦੀ ਕਹਿ ਸਕਦੇ ਹਾਂ, ਭਰਾ ਤੁਹਾਡਾ ਮਹਿੰਦੀ ਕਹਿੰਦਾ ਇਹਨੂੰ, ਬਾਕੀ ਮੇਰੇ ਭਰਾ ਕਲਰ ਕਲੈਕਟ ਕਰ ਲੈਣਾ ਆਪ ਹੀ।
ਓਕੇ ਬਾਈ। ਹਾਂ, ਥੋੜ੍ਹਾ ਮੈਕਸ ਜਿਹਾ।
ਸਿਰਫ 500 ਰੁਪਏ ਰੇਂਜ ਦੇ ਵਿੱਚ।
ਓਕੇ ਬਾਈ।
ਕਲਰ ਬਹੁਤ ਸੋਹਣੇ ਕਲਰ ਹੈ। ਇੱਕ ਆਹ ਕਲਰ ਜਿਹੜਾ ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਦਾ, ਮੇਰਾ ਪਰਸਨਲ ਮਤਲਬ ਮੈਨੂੰ ਬਹੁਤ ਪਸੰਦ ਆ ਸ਼ੇਡ ਇਹ।
ਸਭ ਤੋਂ ਸੋਹਣਾ ਪੀਸ ਹੈ, ਸੋਹਣਾ।
ਹਾਂ, ਡਾਰਕ ਜਿਹਾ ਕਲਰ ਹੈ, ਮਹਿੰਦੀ ਜਿਹਾ, ਬਹੁਤ ਸੋਹਣਾ ਕਲਰ ਹੈ। ਸਿਰਫ 500 ਰੁਪਏ ਰੇਂਜ, ਸਾਈਜ਼ 6, 7, 8, 9, 10, ਸਾਰੇ ਸਾਈਜ਼ ਮਿਲਣਗੇ ਚਾਰੋਂ ਕਲਰਾਂ ਦੇ ਵਿੱਚ, ਸਿਰਫ 500 ਰੁਪਏ ਰੇਂਜ ਦੇ ਵਿੱਚ।
ਹਾਂਜੀ। ਓਕੇ ਵੀਰੇ।